ਪਿੰਡ ਘਰਿਆਲਾ ਵਿਖੇ ਟਰੱਕ ਅਤੇ ਮੋਟਰਸਾਈਕਲ ਦੀ ਟੱਕਰ ਦੌਰਾਨ ਮੋਟਰਸਾਈਕਲ ਸਵਾਰ ਵਿਅਕਤੀ ਦੀ ਟਰੱਕ ਹੇਠਾਂ ਆਉਣ ਕਾਰਨ ਹੋਈ ਮੌਤ, ਮੋਟਰਸਾਈਕਲ ਦੇ ਪਿੱਛੇ ਬੈਠੀ ਔਰਤ ਵੀ ਹੋਈ ਗੰਭੀਰ ਜ਼ਖਮੀ। ਜ਼ਿਲ੍ਹਾ ਤਰਨਤਾਰਨ ਦੇ ਵਿਧਾਨ ਸਭਾ ਹਲਕਾ ਖੇਮਕਰਨ ਅਧੀਨ ਪੈਂਦੇ ਪਿੰਡ ਘਰਿਆਲਾ ਵਿਖੇ ਸਟੇਸ਼ਨ ਦੇ ਨਜ਼ਦੀਕ ਇੱਕ ਮੋਟਰਸਾਈਕਲ ਅਤੇ ਟਰੱਕ ਦੀ ਭਿਆਨਕ ਟੱਕਰ ਹੋ ਗਈ, ਜਿਸ ਕਾਰਨ ਮੋਟਰਸਾਈਕਲ ਸਵਾਰ ਨੌਜਵਾਨ ਦੀ ਮੌਤ ਹੋ ਗਈ ਹੈ। ਜ਼ਿਕਰਯੋਗ ਹੈ ਕਿ ਮੋਟਰਸਾਈਕਲ ਸਵਾਰ ਵਿਅਕਤੀ ਕਿਸੇ ਕੰਮ ਲਈ ਘਰਿਆਲੇ ਬਾਜ਼ਾਰ ਤੋਂ ਘਰਿਆਲੇ ਸਟੇਸ਼ਨ ਨੂੰ ਜਾ ਰਿਹਾ ਸੀ, ਤਾਂ ਜਦ ਉਹ ਘਰਿਆਲਾ ਸਟੇਸ਼ਨ ਦੇ ਨਜ਼ਦੀਕ ਪਹੁੰਚਿਆ ਤਾਂ ਇੱਕ ਤੇਜ਼ ਰਫ਼ਤਾਰ ਟਰੱਕ ਵੱਲੋਂ ਉਸ ਨੂੰ ਟੱਕਰ ਮਾਰ ਦਿੱਤੀ ਅਤੇ ਟੱਕਰ ਵੱਜਦੇ ਸਾਰ ਹੀ ਉਕਤ ਵਿਅਕਤੀ ਟਰੱਕ ਦੇ ਅਗਲੇ ਟਾਇਰ ਹੇਠ ਆ ਗਿਆ, ਜਿਸ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਅਤੇ ਉਸ ਦੀ ਪਤਨੀ ਗੰਭੀਰ ਜ਼ਖਮੀ ਹੋ ਗਈ ਹੈ। ਫਿਲਹਾਲ ਪੁਲਿਸ ਚੌਂਕੀ ਘਰਿਆਲਾ ਵੱਲੋਂ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਟਰੱਕ ਡਰਾਈਵਰ ਖਿਲਾਫ ਮਾਮਲਾ ਦਰਜ ਕਰ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਤੇ ਲਾਸ਼ ਨੂੰ ਪੋਸਟਮਾਰਟਮ ਲਈ ਸਿਵਲ ਹਸਪਤਾਲ ਪੱਟੀ ਵਿਖੇ ਭੇਜ ਦਿੱਤਾ ਗਿਆ ਹੈ।
ਨਾਂ ਕੀ ਤੁਹਾਡਾ ਹੈ?
ਰਾਣਾ ਜੀ।
ਇਹ ਜਿਹੜੀ ਅੱਜ ਮੌਤ ਹੋਈ ਆ ਐਕਸੀਡੈਂਟ ਨਾਲ, ਇਹ ਤੁਹਾਡੇ ਕੀ ਲੱਗਦੇ ਆ ਤੇ ਕਿਵੇਂ ਹੋਈ ਆ ਜੀ?
ਮੇਰਾ ਭਰਾ ਵੱਡਾ ਜੀ।
ਅੱਛਾ, ਤੇ ਮੌਤ ਕਿੱਦਾਂ ਹੋਈ ਜੀ?
ਮੌਤ ਗੱਡੀ ਆਉਂਦੀ ਤੇਜ਼ ਤੇ ਮੋਟਰਸਾਈਕਲ ਅੱਗੋਂ ਸਾਈਡ ਵੱਜੀ, ਅਗਲੇ ਟਾਇਰ ਥੱਲੇ ਆ ਗਿਆ।
ਅੱਛਾ, ਤੇ ਨਾਲ ਇਹਨਾਂ ਦਾ ਕੋਈ ਹੈਗਾ ਜੀ?
ਨਾਲ ਘਰ ਦੇ ਸੀ ਉਹਦੇ।
ਅੱਛਾ, ਉਹਨਾਂ ਦੇ ਸੱਟ ਸੁੱਟ ਜੀ?
ਉਹਨਾਂ ਦੇ ਸੱਟਾਂ ਬਾਬਾ, ਉਹ ਦਾਖਲ ਨੇ ਹਸਪਤਾਲ, ਇਹ ਪਤਾ ਨਹੀਂ, ਇਹ ਮੈਂ ਵੇਖਿਆ ਨਹੀਂ ਮੈਂ ਜਾ ਕੇ।
ਤੇ ਪੁਲਿਸ ਮੌਕੇ ਤੇ ਆਈ ਹੈ ਜੀ?
ਹਾਂਜੀ, ਉਹ ਕਾਰਵਾਈ ਕਰਦੀ ਆ।
ਮੇਰਾ ਨਾਮ ਹਰਚੰਦ ਸਿੰਘ।
ਤੇ ਜਿਹੜੀ ਆ ਅੱਜ ਮੌਤ ਹੋਈ ਆ, ਇਹ ਤੁਹਾਡੇ ਕੀ ਲੱਗਦੇ ਤੇ ਕਿਵੇਂ ਹੋਈ ਹੈ ਜੀ?
ਇਹ ਨਾ ਮੇਰਾ ਮਾਮਾ ਸੀ ਜੀ, ਤੇ ਘਰੋਂ ਵੀ ਕੱਪੜੇ ਕੁਪੜੇ ਲੈ ਕੇ ਚੱਲੇ ਸੀ ਉੱਥੇ ਬਾਜ਼ਾਰ, ਤੇ ਰਾਹ ਦੇ ਵਿੱਚ ਮੋੜ ਆਉਂਦਾ ਸਕੈਟੀ ਲਾਗੇ, ਅੱਗੋਂ ਤੇਜ਼ ਰਫ਼ਤਾਰ ਟਰੱਕ ਆਇਆ ਤੇ ਉਹਨੇ ਮੌਕੇ ਤੇ ਚੜ੍ਹਾ ਤਾ ਤੇ ਉਹ ਸਿਰ ਦੇ ਉੱਤੇ ਟਾਇਰ ਲੰਘ ਗਿਆ, ਫਿਰ ਮੌਕੇ ਤੇ ਮੌਤ ਹੋ ਗਈ। ਤੇ ਮਗਰ ਮਾਮੀ ਬੈਠੇ, ਉਹ ਉੱਥੇ ਐਮਰਜੈਂਸੀ ਲੱਗੀ ਹੈ ਪੱਟੀ।
ਤੇ ਮੌਕੇ ਤੇ ਪੁਲਿਸ ਆਈ ਹੈ?
ਹਾਂਜੀ, ਪੁਲਿਸ ਦੀ ਤੇ ਮੌਕੇ ਤੇ ਕਾਰਵਾਈ ਜੋ ਚੱਲਦੀ ਪਈ, ਜੋ ਵੀ ਚੱਲਦੀ।
ਠੀਕ।